ਮਗਰ ਇਹ ਕੀ ਕਰੀ ਜਾਨਾ?
ਹੈਂ?
ਇਹ ਕੀ ਕਰੀ ਜਾਨਾ ਤੂੰ?
ਇਹ ਕੀ ਕਰੀ ਜਾਂਦਾ?
ਹਾਂਜੀ।
ਆ ਦੇਖ, ਕੀ ਕਰਿਆ?
ਇਹਦਾ ਪੱਥਰ ਲੱਗਿਆ।
ਤੇ ਫਿਰ ਪੱਥਰ ਲਾਇਆ। ਹੁਣ ਆਹ ਥਾਂ ਰਹਿੰਦਾ ਸੀ।
ਅੱਛਾ ਜੀ।
ਕੱਲ ਨੂੰ ਕੜਾਹੀ ਚੜ੍ਹਨੀ ਹੈ।
ਠੀਕ ਹੈ ਜੀ।
ਤੈਨੂੰ ਕਹਿੰਦੀ ਮੇਰੇ ਮੁੰਡੇ ਦਾ ਵਿਆਹ।
ਅੱਛਾ।
ਠੀਕ ਹੈ।
ਹਾਂਜੀ।
ਤੇ ਮੈਂ ਆਖਿਆ, ਮੈਂ ਕਿਹਾ ਚੱਲ ਫਿਰ ਹੁਣ ਅੱਜ ਦੀ ਰਾਤ ਇੱਥੇ ਹੀ ਲੇਖੇ ਲਾ ਦਿਆਂਗੇ। ਹੁਣ ਆਹ ਪੌੜੀਆਂ ਬਣਾਉਣੀਆਂ, ਉੱਥੇ ਪੌੜੀਆਂ ਬਣਾ ਦਿਆਂਗੇ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਇੱਥੇ ਆ ਰਹਿ ਗਿਆ ਪੂਰੇ ਬਦਲ ਕਰਕੇ ਤੇ ਇਹਨੂੰ ਕੀ ਪ- ਪਲਾਸਟਰ ਹੋਣਾ, ਇਹ ਸਮਾਰ ਕੇ ਕਰ ਦਿਆਂਗੇ ਇਹਨੂੰ ਰੰਗ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਟਾਈਲਾਂ ਤਾਂ ਮਤਲਬ ਵੀ ਪ- ਬੱਤੀਆਂ ਪਈਆਂ, ਪਰ ਉਹ ਮੈਂ ਟਾਈਮ ਵਾਲਾ ਖਾਣੀ ਆ।
ਹਾਂਜੀ।
ਫਿਰ ਤੜਕੇ ਇੱਧਰੋਂ ਹਲਵਾਈ ਚੱਲ ਪਿਆ ਕੰਮ, ਤੇ ਮੈਂ ਕਿਹਾ ਚੱਲ ਕੰਮ ਚਲਾ ਦਿਓ ਫਿਰ।
ਹਾਂਜੀ ਹਾਂਜੀ।
ਹੁਣ ਰਾਤੀ ਰਾਤ ਕਰਾਂ ਫਿੱਟ ਕਰਕੇ ਸੈੱਟ ਕਰਕੇ ਹਟੂਗਾ।
ਠੀਕ ਹੈ ਜੀ। ਤੇ ਉਹਨਾਂ ਦੇ ਮੁੰਡੇ ਦਾ ਵਿਆਹ ਪੂਰਾ ਚੋਟੀ ਦਾ ਕਰਿਆ ਫਿਰ ਹੈਂ?
ਪੂਰਾ ਚੋਟੀ ਦਾ, ਚੋਟੀ ਦਾ ਜਮਾ।
ਠੀਕ ਹੈ ਜੀ।
ਹਾਂ, ਹੁਣ ਇਸੇ ਕਰਕੇ ਤਾਂ ਹੁਣ ਆਪਾਂ ਪਹਿਲਾਂ ਹੜੌਦੀ ਕਰਕੇ ਇਹੀ ਕੀਤਾ।
ਅੱਛਾ ਜੀ।
ਹਾਂ, ਅੱਜ ਇੱਥੇ ਸੱਦ ਲਿਆ।
ਅੱਜ ਇੱਥੇ ਸੱਦ ਲਿਆ। ਮੱਘਰ ਬਣਾਣੀ ਪੂਰੀ ਪੈਂਦੀ ਫਿਰ ਹੈਂ?
ਹਾਂ,
ਮੱਘਰ ਬਣਾ ਫਿਰ ਪੂਰੀ ਨਹੀਂ ਪੈਂਦੀ ਹੈਂ?
ਮੱਘਰ ਬਣਾ ਫਿਰ ਤੈਨੂੰ ਪਤਾ ਹੀ ਆ, ਦੇਖ ਲੈ ਪੂਰੀ ਪੈਂਦੀ ਹੈ ਕਿ ਨਹੀਂ। ਹੈਂ, ਹਾਂ ਤਾਂ ਮੱਘਰ ਚਾਹੀਦਾ।
ਥਾਂ ਥਾਂ ਹੀ ਮੱਘਰ ਚਾਹੀਦਾ।
ਹੂੰ ਹਾਂ ਤਾਂ ਮੱਘਰ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ, ਆਪਾਂ ਫਿਰ ਕਿੰਨੇ ਕੁ ਟਾਈਮ 'ਚ ਕਰ ਦਿਆਂਗੇ ਜੀ ਇਹ?
ਹਾਂ, ਇਹ ਬਸ ਦੋ ਦੋ ਢਾਈ ਘੰਟਿਆਂ ਦਾ ਕੰਮ ਹੈ।
ਠੀਕ ਹੈ ਜੀ।
ਬਸ ਕਰ ਦਿਆਂਗੇ, ਗਿਆਰਾਂ ਬਾਰਾਂ ਵਜੇ ਨੂੰ ਕਰ ਦਿਆਂਗੇ, ਉਦੋਂ ਨੂੰ ਹੀ ਪਾਵਾਂਗੇ ਬਸ।
ਅੱਛਾ।
ਠੀਕ ਹੈ ਨਾ?
ਤੇ ਤੜਕੇ ਕਢਾਈ ਚੜ੍ਹ ਜੂ।
ਹਾਂ, ਤੜਕੇ
ਠੀਕ ਹੈ ਜੀ।
ਤੜਕੇ ਕੜਾਈ ਚੜ੍ਹਨੀ।
ਇਹਦਾ ਚੋਟੀ ਦਾ ਮਿਸਤਰੀ ਆ।
ਜਮਾ ਸਿਰਾ ਬੰਬ ਕੱਢ ਦਾਂਗੇ ਯਾਰ ਆਪਾਂ, ਮੈਂ ਘੱਟਾਂਗੇ ਤੂੰ। ਹੂੰ?
ਇਹ ਤਾਂ ਆਪਾਂ ਮ- ਮੰਨ ਕੇ ਮਾੜਾ ਜਿਹੜਾ ਕੰਮ ਜਿਹੜਾ ਕੋਈ ਕਰਦਾ ਉਹਨੂੰ ਕਹਿ ਦਿਆ ਕਰਾਂਗੇ ਭਾਈ ਸਾਡਾ ਮੱਘਰ ਹੈਗਾ।
ਹਾਂ, ਕਰਾਂਗੇ ਤਾਂ ਭਾਵ ਦਾ ਆਪਦੇ ਬਗਾਨੇ ਦਾ ਕਿਹਦਾ ਕਰਨ ਜਾਣਾ ਆਪਾਂ।
ਅੱਛਾ।
ਹੋਰ
ਨਹੀਂ, ਮੈਂ ਕਿਹਾ ਕਰਦਿਆ ਕਰਾਂਗੇ ਆਪਾਂ ਨਾਲ ਤੇਰੇ ਮੈਂ ਲੱਗ ਜਾ ਕਰੂੰ ਯਾਰ।
ਨਹੀਂ ਨਹੀਂ, ਆ ਆਏ ਤਾਂ ਕਿਸੇ ਦਾ ਬੜਾ ਨਹੀਂ ਕਰਨ ਜਾਂਦੇ, ਕਰਾਂਗੇ ਤਾਂ ਆਪਦਾ ਆਪਦਾ ਹੀ ਬਸ।
ਅੱਛਾ। ਉਹ ਮੈਨੂੰ ਅੱਜ ਮੈਂ ਵਿਹਲਾ ਫਿਰ ਤਾਂ ਨਾਲ ਤੇਰੇ ਮੈਂ ਤੁਰਿਆ ਫਿਰੂੰਗਾ ਯਾਰ।
ਤੈਨੂੰ ਮੈਂ ਉਹ ਸਿਖਾ ਦੂੰਗਾ ਕੰਮ ਜੇ ਸਿੱਖਣਾ ਤਾਂ।
ਉਹ ਘਰੇ ਜਵਾਕ ਜੀ ਮੈਨੂੰ ਗਾਲਾਂ ਦੇਈ ਜਾਂਦੇ ਆ ਯਾਰ।
ਸਿਖਾ ਦੂੰਗਾ ਕੰਮ ਜੇ ਸਿੱਖਣਾ ਤਾਂ, ਸਿਖਾ ਦੂੰਗਾ।
ਹੈਂ? ਉਹ ਪਹਿਲਾਂ ਭੈਣ ਦਾ ਜ਼ਿਆਦਾ ਭੁੱਕੀ ਖਾਣ ਲੱਗ ਗਿਆ, ਹੁਣ ਛੱਡੀ ਨਹੀਂ ਜਾਂਦੀ। ਉਹ ਫਿਰ ਜਵਾਕ ਲੜਦੇ ਨੇ।
ਅੱਛਾ,
ਹੋਰ ਯਾਰ।
ਫਿਰ ਹਟਾ ਦਿਆਂਗੇ ਖਾਣੋਂ।
ਹੋਰ ਜੇ ਮੈਂ ਤੇਰਾ ਤੁਰਿਆ ਫਿਰਾਂ ਭੁੱਕੀ ਦੇ ਦੋ ਰੁਪਈਏ ਆਇਆ ਕਹਿੰਦੇ ਖਾ ਲਿਆ ਕਰਾਂਗੇ ਯਾਰ। ਡਾਂਗਾ ਦਾ ਨਾ ਖਾਵਾਂ ਜਵਾਕਾਂ ਤੋਂ।
ਕੰਮ ਤਾਂ ਵਧੀਆ ਬਾਈ, ਕੰਮ ਦੀ ਕੋਈ ਰੀਸ ਨਹੀਂ।
ਉਹ ਮੈਂ ਕਿਹਾ ਚੱਲ ਤੇਰੇ ਨਾਲ ਲੱਗ ਜਾ ਕਰਾਂਗੇ ਯਾਰ।
ਸਿਖਾ ਦੂੰਗਾ ਮੈਂ ਤੈਨੂੰ, ਤੇਰੇ ਘਰੇ ਫਰਸ਼ ਫੁਰਸ਼ ਬੰਨਣ ਵਾਲਾ ਉੱਥੇ ਦੀ ਸਿਖਾ ਦੂੰ,
ਫਿਰ ਐਂ ਕਰ ਲੈ ਚੱਲ ਫਿਰ, ਹੋਰ ਕੀ ਹੈ ਫਿਰ।
ਠੀਕ ਹੈ ਨਾ?
ਚੱਲ ਐਂ ਕਰ ਲੈ ਫਿਰ, ਸਿਖਾ ਦੀ।
ਹਾਂ,
ਵਿਆਹ ਮਗਰੋਂ ਸਿਖਾ ਦੇਂਗੇ ਫਿਰ।
ਬਿਲਕੁਲ ਬਿਲਕੁਲ, ਵਿਆਹ ਮਗਰੋਂ।
ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ, ਫਿਰ ਸਿਖਾ ਦੀ ਯਾਰ।
ਸੰਦ ਆਪਣੇ ਕੋਲ ਸਾਰੇ ਹੈਗੇ ਆ, ਕੋਈ ਸੰਦ ਦੀ ਕਮੀ ਨਹੀਂ ਆਪਣੇ ਕੋਲ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਠੀਕ। ਤੇਜ਼ ਪੂਰਾ ਚੱਲਦਾ ਤੂੰ ਤਾਂ ਓਏ।
ਹੈਂ,
ਪੂਰਾ ਤੇਜ਼ ਚੱਲਦਾ ਤੂੰ ਤਾਂ।
ਤੇ ਟਾਈਮ ਕਿਹੜਾ ਹੈ?
ਹੂੰ।
ਟਾਈਮ ਕਿਹੜਾ ਹੈ
ਟਾਈਮ ਤਾਂ ਬਹੁਤ ਹਨੇਰਾ ਹੋ ਰਿਹਾ।
ਫੇਰ?